ਜੋਸ਼ੀ ਤੇ ਸੰਧੂ ਸਾਹਿਬ ਕਿਤੇ ਫਾਈਟ 'ਚ ਨਹੀਂ ਗਏ?
ਕਿਤੇ ਫਾਈਟ ਸੀ, ਮਤਲਬ ਦੀ ਫਾਈਟ ਕਿਤੇ ਦੂਰ ਦੂਰ ਨਹੀਂ। ਤੁਸੀਂ ਦੇਖਿਓ ਦੋਵਾਂ ਦੀ ਜ਼ਮਾਨਤ ਜ਼ਬਤ ਹੋਊ।
ਕਿੰਨੀ ਕੁ ਲੀਡ ਨਾਲ ਲੱਗ ਰਿਹਾ ਤੁਹਾਨੂੰ ਇਸ ਵਾਰੀ ਜਿੱਤੋਗੇ ਜੀ ਅੰਮ੍ਰਿਤਸਰ ਲੋਕ ਸਭਾ ਹਲਕਾ?
ਤਾਂ ਤੁਹਾਨੂੰ ਅੱਜ ਤੋਂ 10 ਦਿਨ ਪਹਿਲਾਂ ਕਹਿਤਾ 2.5 ਲੱਖ।
ਹੁਣ ਤਾਂ ਵੱਧ ਗਿਆ ਨਾ ਜੀ ਮਾਰਜਨ।
ਮੈਂ ਕਿਹਾ ਵਧੀ ਜਾਊ, ਤੁਸੀਂ ਘਬਰਾਓ ਨਾ, ਵੇਖੀ ਜਾਓ। ਕਰਜ਼ਾ ਲੈ ਕੇ ਭਗਵੰਤ ਮਾਨ ਨੇ ਆਪਣੀ ਕੋਠੀ ਬਣਾ ਲਈ। ਜਿਹੜਾ ਇਹਨਾਂ ਦਾ ਕਰਜ਼ਾ ਉਹ ਕਰਜ਼ਾ ਤਾਰ ਰਹੇ, ਜਿਹੜਾ ਸਾਨੂੰ ਦੇ ਗਏ ਦਾਜ ਦੇ ਵਿੱਚ, ਜੋ ਕੁਝ ਇਹ ਗੰਦ ਪਾ ਕੇ ਗਏ ਆ, ਇਹਨਾਂ ਦਾ ਗੰਦ ਹੀ ਸਹੀ ਕਰ ਰਹੇ। ਉਹਦੇ ਵਿਚਾਰਾ ਕਿਰਾਏ ਦੇ ਘਰ 'ਚ ਰਹਿੰਦਾ ਭਗਵੰਤ ਮਾਨ।
ਕਿਹਦੇ ਨਾਲ ਮੁੱਖ ਮੁਕਾਬਲਾ, ਕਿਹਦੇ ਨਾਲ ਸਮਝਦੇ ਹੋ?
ਮਾੜਾ ਕਿਸੇ ਦਾ ਵੀ ਨਹੀਂ, ਦੋ ਤਾਂ ਨਿਕਲ ਗਏ ਵਿੱਚੋਂ, ਮਾੜਾ ਜਿਹਾ ਔਜਲਾ ਉਹ ਸਾਹ ਸੂਹ ਜਿਹਾ ਲੈਂਦਾ ਮਾੜੇ ਜਿਹੇ, ਉਹਦੇ ਇੱਕ ਦਿਨ 'ਚ ਬੰਦ ਹੋ ਗਿਆ। ਲਾਅ ਐਂਡ ਆਰਡਰ ਜਿਹੜਾ ਦੇਖੋ ਇਲੈਕਸ਼ਨ ਹੈ, ਥੋੜ੍ਹਾ ਜਿਹਾ ਚੋਣ ਕਮਿਸ਼ਨ ਦੀ ਸਿੱਧੀ ਦਖਲਅੰਦਾਜ਼ੀ ਹੈ। ਉਸ ਤੋਂ ਬਾਅਦ ਚੋਣਾਂ ਤੋਂ ਬਾਅਦ ਇਹ ਸਮੱਸਿਆ ਵੀ ਹੱਲ ਹੋਊ।
ਉਹ ਇਹ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਘਰ ਤੋਂ ਨਿਕਲ ਰਹੇ ਨੇ, ਜਗਦੇਵ ਕਲਾਂ ਉਹਨਾਂ ਦਾ ਘਰ ਆ। ਵਰਕਰਾਂ ਨੂੰ ਮਿਲੇ ਨੇ ਤੇ ਚੋਣ ਪ੍ਰਚਾਰ ਉਹਨਾਂ ਦਾ ਸ਼ੁਰੂ ਹੋ ਗਿਆ ਤੇ ਹੁਣ ਰਾਤ ਤੱਕ ਮੀਟਿੰਗਾਂ ਦਾ ਦੌਰ, ਜਿਹੜਾ ਕਿ ਇਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਹੈ। ਇਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਏਮਜ਼ ਆਏਗਾ, ਇੰਟਰਨੈਸ਼ਨਲ ਯੂਨੀਵਰਸਿਟੀ ਇੱਥੇ ਬਣਾਈ ਜਾਏਗੀ, IT park ਜਿਹੜਾ ਬਣਾਇਆ ਜਾਏਗਾ। ਤੁਸੀਂ ਇਹ ਦੇਖ ਸਕਦੇ ਹੋ ਇੱਕ ਪੂਰਾ ਪੰਫਲੇਟ ਜਿਹੜਾ ਜਾਰੀ ਕੀਤਾ ਗਿਆ ਕੁਲਦੀਪ ਸਿੰਘ ਧਾਲੀਵਾਲ ਦਾ, ਇੱਕ ਜਿਹੜਾ ਜਿਹਦੇ 'ਚ ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ੂਮ ਕਰੇ। ਅੰਮ੍ਰਿਤਸਰ ਦੇ ਵਿੱਚ ਫਿਲਮ ਸਿਟੀ, ਅੰਮ੍ਰਿਤਸਰ ਹਵਾਈ ਅੱਡੇ ਵਿੱਚ ਕਾਰਗੋ ਟਰਮੀਨਲ, ਰੇਲਵੇ ਓਵਰ ਤੇ ਅੰਡਰ ਬ੍ਰਿਜ, ਅੰਮ੍ਰਿਤਸਰ ਦਾ ਸੁੰਦਰੀਕਰਨ, ਇੰਡਸਟਰੀ ਦੀ ਵਾਪਸੀ, ਅੰਮ੍ਰਿਤਸਰ ਦੇ ਵਿੱਚ ਕ੍ਰਿਕਟ ਸਟੇਡੀਅਮ, ਗਾਂਧੀ ਗਰਾਊਂਡ ਬਣੇਗਾ ਆਧੁਨਿਕ ਸਪੋਰਟਸ ਅਕੈਡਮੀ। ਇਹ ਕੁਲਦੀਪ ਸਿੰਘ ਧਾਲੀਵਾਲ ਦੇ ਜਿਹੜੇ ਇਹ ਵਾਅਦੇ ਆ, ਇਹ ਕੀਤੇ ਗਏ ਨੇ ਜਨਤਾ ਦੇ ਨਾਲ। ਤੇ ਸਾਡੇ ਕੁਲਦੀਪ ਸਾਹਿਬ ਧਾਲੀਵਾਲ ਸਾਹਿਬ, ਇੱਕ ਦੱਸ ਦਿਓ ਸਵਾਲ, ਅਜਨਾਲਾ ਦੇ ਵਿੱਚ ਕਿੰਨੇ ਕਰੋੜ ਦਾ ਵਿਕਾਸ ਤੁਸੀਂ ਕਰਾ ਚੁੱਕੇ ਹੋ ਜਦੋਂ ਦੇ ਮੰਤਰੀ ਬਣੇ ਹੋ?
320 ਕਰੋੜ।
ਅੱਜ ਤੱਕ ਇਤਿਹਾਸ ਹੈ ਜੀ, 320 ਕਰੋੜ ਰੁਪਏ ਦਾ ਵਿਕਾਸ ਕੁਲਦੀਪ ਸਿੰਘ ਧਾਲੀਵਾਲ ਦਾ ਦਾਅਵਾ ਹੈ ਅਜਨਾਲਾ ਦੇ ਵਿੱਚ ਕਰਾ ਚੁੱਕੇ ਨੇ। ਤੇ ਇਹਨਾਂ ਦਾ ਕਹਿਣਾ ਹੈ ਕੋਈ ਵੀ ਬੰਦਾ ਜਾ ਕੇ ਉੱਥੇ ਵੇਖ ਸਕਦਾ ਕਿ ਮੈਂ ਵਿਕਾਸ ਕਰਾਏ ਕਿ ਨਹੀਂ ਕਰਾਏ। ਕਹਿੰਦੇ ਸਾਡਾ ਕੰਮ ਬੋਲਦਾ, ਲੋਕਾਂ ਨੂੰ ਦੱਸਣ ਦੀ ਲੋੜ ਨਹੀਂ। ਹੁਣ ਲੋਕਾਂ ਨੇ 1 ਤਰੀਕ ਨੂੰ ਵੋਟਾਂ ਪਾਉਣੀਆਂ ਝਾੜੂ ਤੇ, ਇਹਨਾਂ ਨੇ ਲੋਕਾਂ ਨੂੰ ਇਹੋ ਹੀ ਅਪੀਲ ਕੀਤੀ ਹੈ। ਜਗਦੇਵ ਕਲਾਂ ਅੱਜ ਅਸੀਂ ਪਹੁੰਚੇ ਹਾਂ ਕੁਲਦੀਪ ਸਿੰਘ ਧਾਲੀਵਾਲ ਦੀ ਕੋਠੀ ਦੇ ਬਾਹਰ। ਦੇਖੋ ਤੁਸੀਂ ਸਾਡੇ ਨਾਲ ਪਿੱਛੇ ਹੀ ਆ ਰਹੇ ਨੇ ਤੇ ਇਹਨਾਂ ਦੀ ਕੰਪੇਨ ਵੀ ਅੱਜ ਸ਼ੁਰੂ ਹੋ ਚੁੱਕੀ ਹੈ। ਮੇਰੇ ਹੱਥ ਦੇ ਵਿੱਚ ਇਹਨਾਂ ਦਾ ਉਹ ਪੰਫਲੇਟ ਹੈ ਜਿਹੜੇ ਕਿ ਵਾਅਦੇ ਇਹਨਾਂ ਵੱਲੋਂ ਲੋਕਾਂ ਦੇ ਨਾਲ ਕੀਤੇ ਗਏ ਨੇ। ਹੁਣ ਵੈਸੇ ਤੇ ਬਿਜਲੀ ਮਾਫ ਕਰਕੇ ਇੱਕ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਪਹੁੰਚਾਇਆ। 80 85 ਨਹੀਂ 90% ਐਸੇ ਘਰ ਨੇ ਜਿਨ੍ਹਾਂ ਨੂੰ ਬੱਤੀ ਫ੍ਰੀ ਮਿਲ ਰਹੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕੁਲਦੀਪ ਸਿੰਘ ਧਾਲੀਵਾਲ ਆਪਣੇ ਘਰ ਤੋਂ ਬਾਹਰ ਨਿਕਲੇ ਨੇ ਤੇ ਅੱਜ ਪ੍ਰਚਾਰ ਲਈ ਜਾ ਰਹੇ ਨੇ। ਧਾਲੀਵਾਲ ਸਾਹਿਬ, ਚੋਣ ਪ੍ਰਚਾਰ ਜ਼ੋਰਾਂ ਤੇ ਹੈ।
ਆਖਰੀ ਆਖਰੀ ਗੇੜ ਹੈ ਚੋਣ ਪ੍ਰਚਾਰ ਦਾ।
ਤੇ ਬਸ ਸ਼ੁਰੂ ਹੋ ਜਾਣਾ ਹੁਣ। ਰਾਤੀ 3 ਵਜੇ ਆਏ ਸੀਗੇ, ਰਾਤ ਦੇ 3 ਵਜੇ। ਕਿੰਨੇ ਵਜੇ ਸੁੱਤੇ ਤੁਸੀਂ?
ਮੈਂ ਵੀ ਰਾਤੀ 1 ਵਜੇ ਸੁੱਤਾ ਜੀ।
1 ਵਜੇ ਤੁਸੀਂ ਪਹਿਲਾਂ ਸੌ ਗਏ ਹੋਣੇ ਪਿਓ ਦੇ ਪੁੱਤੋਂ। ਮੈਂ 3 ਵਜੇ ਰਾਤ ਆਏ ਸੀ, ਬਸ ਹੁਣ ਦੀ ਗੱਡੀ ਸਟਾਰਟ ਹੋਈ, 3 ਵਜੇ ਰੁਕੂਗੀ। ਹਾਂ, 3।
ਧਾਲੀਵਾਲ ਸਾਹਿਬ, ਦੇਖੋ ਜੋਸ਼ ਤੇ ਹੈਗਾ, ਔਖਾ ਕਿੰਨਾ ਕਰ, ਰਾਤ ਨੀਂਦ ਪੂਰੀ ਨਹੀਂ ਹੋ ਰਹੀ ਅੱਜ ਕੱਲ੍ਹ ਲੀਡਰ।
ਔਖਾ ਤਾਂ ਹੈ ਹੀ, ਇਲੈਕਸ਼ਨ ਤਾਂ ਇਲੈਕਸ਼ਨ ਹੀ ਹੈ। ਔਖਾ ਲੋਕਾਂ ਨੂੰ ਮਿਲਣਾ, ਗਰਮੀ ਬੜੀ ਆ, ਟੈਂਪਰੇਚਰ ਬਹੁਤ ਜ਼ਿਆਦਾ, ਸਮਝਦੇ ਕਿ ਗੱਲ, ਉਹਦੇ ਕਰਕੇ ਬਹੁਤ ਔਖੇ ਕੰਮ ਵੀ ਬੰਦੇ ਕਰਦੇ, ਕੋਈ ਗੱਲ ਨਹੀਂ ਕਰਦੇ।
ਧਾਲੀਵਾਲ ਸਾਹਿਬ, ਕੇਜਰੀਵਾਲ ਸਾਹਿਬ ਹੋ ਕੇ ਗਏ, ਤੁਹਾਨੂੰ ਕੀ ਲੱਗਦਾ ਉਸ ਤੋਂ ਬਾਅਦ ਕਿੰਨਾ ਵਰਕਰਾਂ ਦੇ ਵਿੱਚ ਕਿੰਨਾ ਕੁ ਜੋਸ਼ ਹੈ ਜੀ?
ਕੇਜਰੀਵਾਲ ਸਾਹਿਬ ਫੇਰ ਆ ਰਹੇ 27 ਤਰੀਕ ਨੂੰ। 27 ਤਰੀਕ ਨੂੰ ਅੰਮ੍ਰਿਤਸਰ ਵਪਾਰੀਆਂ ਨੂੰ ਮਿਲਣਗੇ। ਕੇਜਰੀਵਾਲ ਸਾਹਿਬ ਦੇ ਆਉਣ ਨਾਲ ਸਾਡਾ ਡਬਲ ਹੋ ਗਿਆ ਮਾਰਜਨ ਤੇ ਬਹੁਤ ਬਹੁਤ ਵਧੀਆ ਹੋ ਗਿਆ। 24 ਨੂੰ ਮਾਨ ਸਾਹਿਬ ਆ ਰਹੇ, 27 ਨੂੰ ਕੇਜਰੀਵਾਲ ਸਾਹਿਬ ਆ ਰਹੇ।
ਤੇ ਕਿੰਨੀ ਕੁ ਲੀਡ ਨਾਲ ਲੱਗ ਰਿਹਾ ਤੁਹਾਨੂੰ ਇਸ ਵਾਰੀ ਜਿੱਤੋਗੇ ਜੀ ਅੰਮ੍ਰਿਤਸਰ ਲੋਕ ਸਭਾ ਹਲਕਾ?
ਮੈਂ ਤਾਂ ਤੁਹਾਨੂੰ ਅੱਜ ਤੋਂ 10 ਦਿਨ ਪਹਿਲਾਂ ਕਹਿ ਤਾ 2.5 ਲੱਖ।
ਤੇ ਹੁਣ ਤਾਂ ਵੱਧ ਗਿਆ ਨਾ ਜੀ ਮਾਰਜਨ।
ਮੈਂ ਕਿਹਾ ਵਧੀ ਜਾਊ, ਤੁਸੀਂ ਘਬਰਾਓ ਨਾ, ਵੇਖੀ ਜਾਓ। ਹਾਂ,
ਧਾਲੀਵਾਲ ਸਾਹਿਬ, ਕਿਹਦੇ ਨਾਲ ਮੁੱਖ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਕਿਸੇ ਦਾ ਵੀ ਨਹੀਂ, ਦੋ ਤਾਂ ਨਿਕਲ ਗਏ ਵਿੱਚੋਂ, ਮਾੜਾ ਜਿਹਾ ਉਹ ਜਿਹੜਾ ਔਜਲਾ, ਉਹ ਸਾਹ ਸੂਹ ਜਿਹਾ ਲੈਂਦਾ ਮਾੜੇ ਜਿਹੇ, ਉਹਦੇ ਇੱਕ ਅੱਧੇ ਦਿਨ ਚ ਬੰਦ ਹੋ ਜਾਣੀ।
ਮਤਲਬ ਜੋਸ਼ੀ ਤੇ ਸੰਧੂ ਸਾਹਿਬ ਕਿਤੇ ਫਾਈਟ 'ਚ ਨਹੀਂ ਗਏ?
ਕਿਤੇ ਫਾਈਟ ਸੀ, ਮਤਲਬ ਹੀ ਨਹੀਂ ਫਾਈਟ, ਕਿਤੇ ਦੂਰ ਦੂਰ ਵੀ ਨਹੀਂ। ਤੁਸੀਂ ਦੇਖਿਓ ਦੋਵਾਂ ਦੀ ਜ਼ਮਾਨਤ ਜ਼ਬਤ ਹੋਊ।
ਇੱਕ ਬੜਾ ਕਹਿੰਦੇ ਵੀ ਸਰਕਾਰ ਨੇ ਜਿਹੜਾ ਕਰਜ਼ਾ ਲੈ ਲਿਆ ਜੀ, ਇੰਨਾ ਲਾਉਣ ਦੀ ਗੱਲ ਕੀਤੀ ਸੀ, ਕਰਜ਼ਾ ਲੈ ਲਿਆ, ਵਿਰੋਧੀ ਆਰੋਪ ਲਗਾ ਰਹੇ ਹੈ।
ਕਰਜ਼ਾ ਲੈ ਕੇ ਭਗਵੰਤ ਮਾਨ ਨੇ ਆਪਣੀ ਕੋਠੀ ਬਣਾ ਲਈ। ਜਿਹੜਾ ਇਹਨਾਂ ਦਾ ਕਰਜ਼ਾ, ਉਹ ਕਰਜ਼ਾ ਤਾਰ ਰਹੇ, ਜਿਹੜਾ ਸਾਨੂੰ ਦੇ ਗਏ ਦਾਜ ਦੇ ਵਿੱਚ, ਜੋ ਕੁਝ ਇਹ ਗੰਦ ਪਾ ਕੇ ਗਏ ਆ, ਇਹਨਾਂ ਦਾ ਗੰਦ ਹੀ ਸਹੀ ਕਰ ਰਹੇ। ਉਹਦਾ ਵਿਚਾਰਾ ਕਿਰਾਏ ਦੇ ਘਰ 'ਚ ਰਹਿੰਦਾ ਭਗਵੰਤ ਮਾਨ। ਜੇ ਕਿਸੇ ਨੇ ਖਾ ਲਿਆ, ਸਾਡੇ ਕੇ ਮੰਤਰੀ ਨੇ ਕੋਠੀਆਂ ਬਣਾ ਲਈਆਂ, ਤਾਂ 2007 ਦਾ ਬਣਿਆ ਜੇ। ਜੇ ਕਿਸੇ ਨੇ ਇਹੀ ਕੋਈ ਖਾ ਲਿਆ ਤਾਂ ਸਰ ਇਹਨਾਂ ਦਾ ਕਰਜ਼ਾ ਹੈ, ਉਹੀ ਕਰਜ਼ਾ ਲਾ ਰਹੇ।
ਤੇ ਦੂਸਰਾ ਲਾਅ ਐਂਡ ਆਰਡਰ ਨੂੰ ਲੈ ਕੇ ਵਾਰ-ਵਾਰ ਗੱਲ ਕਰਦੇ ਹਾਂ ਜੀ।
ਹਾਂ, ਨਹੀਂ ਨਹੀਂ, ਕੋਈ ਗੱਲ, ਲਾਅ ਐਂਡ ਆਰਡਰ ਜਿਹੜਾ ਦੇਖੋ ਇਲੈਕਸ਼ਨ ਹੈ, ਥੋੜ੍ਹਾ ਜਿਹਾ ਚੋਣ ਕਮਿਸ਼ਨ ਦੀ ਸਿੱਧੀ ਦਖਲਅੰਦਾਜ਼ੀ ਹੈ। ਉਹ ਤੋਂ ਬਾਅਦ ਚੋਣਾਂ ਤੋਂ ਬਾਅਦ ਇਹ ਸਮੱਸਿਆ ਵੀ ਹੱਲ ਹੋ ਜੂ,
ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਠੀਕ ਹੋ ਜਾਏਗੀ?
ਬਿਲਕੁਲ ਠੀਕ ਹੋ।
ਤੇ ਜੇਲ੍ਹਾਂ 'ਚੋਂ ਬਹਿ ਕੇ ਕ੍ਰਾਈਮ ਧਾਲੀਵਾਲ ਸਾਹਿਬ ਨਹੀਂ ਰੁਕ ਪਾ ਰਿਹਾ ਜੀ।
ਮੈਂ ਕਿਹਾ ਰੋਕ ਦਿਆਂਗੇ, ਕੋਈ ਘਬਰਾ ਹਾਂ।
ਲੋਕਾਂ ਨੂੰ ਕੋਈ ਸੰਦੇਸ਼?
ਲੋਕਾਂ ਨੂੰ ਸੰਦੇਸ਼ ਇਹ ਹੈ ਕਿ 1 ਜੂਨ ਨੂੰ ਝਾੜੂ ਦਾ ਬਟਨ ਦੱਬਣਾ, ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਹੈ ਔਰ ਪੰਜਾਬ ਦੇ 13-0 ਸਾਰੇ ਪੰਜਾਬ 'ਚ, ਇਕੱਲੇ ਅੰਮ੍ਰਿਤਸਰ 'ਚ ਨਹੀਂ, ਸਾਰੇ ਪੰਜਾਬ 'ਚ ਹੀ ਲੋਕਾਂ ਨੂੰ ਬੇਨਤੀ ਹੈ ਕਿ ਝਾੜੂ ਤੇ ਬਟਨ ਨੂੰ ਦੱਬਣਾ ਬਸ।
ਕੱਲ੍ਹ ਅਵਿਨਾਸ਼ ਰਾਏ ਖੰਨਾ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਜੀ ਵੀ 13-0 ਤੇ ਕਹਿੰਦੇ ਹੋਵੇਗਾ, ਪਰ 0-0-13।
ਕੌਣ ਕਹਿੰਦਾ ਸੀ?
ਅਵਿਨਾਸ਼ ਰਾਏ ਖੰਨਾ ਬੀਜੇਪੀ ਦੇ ਐਮਪੀ ਰਹਿ ਚੁੱਕੇ ਹੈ।
ਉਹ ਕਿੱਥੇ ਰਹਿੰਦੇ ਆ?
ਨਹੀਂ, ਲੋਕ ਸਭਾ ਇੰਚਾਰਜ ਨੇ ਜੀ ਬੀਜੇਪੀ ਦੇ ਅੰਮ੍ਰਿਤਸਰ ਦੇ।
ਅੱਛਾ, ਉਹ ਕੋਲ ਸੰਧੂ ਸਾਹਿਬ ਕਿੱਥੇ ਆ? ਉਹਨੂੰ ਇਹ ਪੁੱਛਣਾ ਸੀ ਵੀ ਤੁਹਾਡੀ ਲਾਲ ਸੀਗਾ, ਬੁੱਕ ਹੋ ਗਏ।
ਸੰਧੂ ਸਾਹਿਬ ਵੀ ਨਾਲ ਹੀ ਸੀਗੇ।
ਹਾਂ, ਚਲੋ ਠੀਕ।
ਇਹ ਕੁਲਦੀਪ ਸਿੰਘ ਧਾਲੀਵਾਲ, ਦੇਖੋ ਚੋਣ ਪ੍ਰਚਾਰ ਇਹਨਾਂ ਦਾ ਅੱਜ ਸ਼ੁਰੂ ਹੋਣ ਜਾ ਰਿਹਾ ਹੈ। ਤੁਸੀਂ ਅੱਜ ਸਵੇਰੇ ਦੇਖੋ 9:30 ਵਜੇ ਆਪਣੇ ਘਰੋਂ ਨਿਕਲੇ ਨੇ, ਸਵੇਰ ਤੋਂ ਲੈ ਕੇ ਹੀ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਂਦਾ ਹੈ। ਸਵੇਰੇ ਹੀ ਦੇਖੋ ਪਹਿਲੇ ਛੋਟੀਆਂ ਮੀਟਿੰਗਾਂ, ਫਿਰ ਉਸ ਤੋਂ ਬਾਅਦ ਰੈਲੀਆਂ, ਲਗਾਤਾਰ ਜਨਤਾ ਦੇ ਸੰਪਰਕ 'ਚ ਨੇ ਤੇ ਕਿਸ ਤਰ੍ਹਾਂ ਲੋਕਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਦੂਜਿਆਂ ਨਾਲੋਂ ਬਿਹਤਰ ਹੈ। 90% ਲੋਕਾਂ ਦੇ ਬੱਤੀ ਦੇ ਬਿੱਲ ਨਹੀਂ ਆ ਰਹੇ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕਹਿੰਦੇ ਵੀ ਲਾਅ ਐਂਡ ਆਰਡਰ ਦੀ ਸਥਿਤੀ ਪਹਿਲੇ ਨਾਲੋਂ ਬਹੁਤ ਠੀਕ ਹੋ ਗਈ ਹੈ ਪੰਜਾਬ ਦੇ ਵਿੱਚ। ਪਹਿਲੇ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀਗੀਆਂ, ਰਵਾਇਤੀ ਪਾਰਟੀਆਂ, ਉਹਨਾਂ ਨੇ ਗੁੰਡਾ ਕਲਚਰ ਨੂੰ ਬੜਾਵਾ ਦਿੱਤਾ ਸੀ। ਤੇ ਨਾਲ ਦੀ ਨਾਲ ਇਹਨਾਂ ਦਾ ਇਹ ਕਹਿਣਾ ਕਿ ਮੇਰਾ ਮੁਕਾਬਲਾ ਅੰਮ੍ਰਿਤਸਰ ਦੇ ਵਿੱਚ ਮਾੜਾ ਮੋਟਾ ਗੁਰਜੀਤ ਸਿੰਘ ਔਜਲਾ ਨਾਲ ਹੈਗਾ, ਬਾਕੀ ਦੋਵਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ। ਨਾਲ ਇਹ ਵੀ ਕਹਿੰਦੇ ਨੇ ਵੀ 2.5 ਲੱਖ ਤੋਂ ਵੱਧ ਵੋਟ ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ। ਹੁਣ ਸਵਾਲ ਇਹ ਹੈ ਕਿ 1 ਜੂਨ ਨੂੰ ਪੈਣੀਆਂ ਵੋਟਾਂ ਤੇ 4 ਜੂਨ ਨੂੰ ਆਉਣੇ ਨਤੀਜੇ, ਤੇ ਇੱਕ ਵਾਰ ਫੇਰ ਮੁੱਖ ਮੰਤਰੀ ਭਗਵੰਤ ਮਾਨ 24 ਤਰੀਕ ਨੂੰ ਇਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਆ ਰਹੇ ਨੇ ਤੇ 27 ਤਰੀਕ ਨੂੰ ਅਰਵਿੰਦ ਕੇਜਰੀਵਾਲ ਇੱਥੇ ਪ੍ਰਚਾਰ ਕਰਨ ਆ ਰਹੇ ਨੇ। ਵੇਖਣਾ ਹੋਏਗਾ ਕਿ 1 ਜੂਨ ਨੂੰ ਵੋਟਾਂ ਪੈਣੀਆਂ ਤੇ 4 ਨੂੰ ਹੋਣੀ ਹੈ ਗਿਣਤੀ, ਉਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੰਨੀਆਂ ਵੋਟਾਂ ਮਿਲਦੀਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਇੱਥੇ ਪੰਜਾਬ ਦੇ ਵਿੱਚ ਅੱਡ ਅੱਡ ਹੋ ਕੇ ਲੜ ਰਹੇ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ, ਜਦਕਿ ਬਾਕੀ ਥਾਵਾਂ ਤੇ ਇੰਡੀਆ ਗਠਬੰਧਨ ਦੇ ਤਹਿਤ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਮਿਲ ਕੇ ਇਲੈਕਸ਼ਨ ਲੜ ਰਹੇ ਨੇ। ਪਰ ਇੱਥੇ ਇਹਨਾਂ ਦੋਵਾਂ ਪਾਰਟੀਆਂ ਦਾ ਗਠਬੰਧਨ ਨਹੀਂ ਹੋ ਪਾਇਆ, ਕਿਉਂਕਿ ਦੋਵਾਂ ਦੇ ਲੀਡਰ ਇਹ ਨਹੀਂ ਸੀ ਚਾਹੁੰਦੇ ਕਿ ਪੰਜਾਬ ਦੇ ਵਿੱਚ ਗਠਬੰਧਨ ਹੋਵੇ, ਕਿਉਂਕਿ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਲੀਡਰ ਭਗਵੰਤ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਨੇ, ਉਹ ਇਹ ਆਰੋਪ ਲਗਾਉਂਦੇ ਰਹੇ ਸਨ ਕਿ ਪੁਰਾਣੀਆਂ ਜਿਹੜੀਆਂ ਰਵਾਇਤੀ ਪਾਰਟੀਆਂ, ਖਾਸ ਕਰਕੇ ਜਿਹੜੇ ਮੰਤਰੀ ਨੇ, ਉਹਨਾਂ ਨੇ ਬਹੁਤ ਸਾਰਾ ਭ੍ਰਸ਼ਟਾਚਾਰ ਕੀਤਾ। ਤੁਸੀਂ ਵੇਖ ਸਕਦੇ ਹੋ ਸਵੇਰੇ ਕੋਠੀ ਦੇ ਬਾਹਰ ਹੀ ਉਹਨਾਂ ਦੇ ਖਾਸੀ ਭੀੜ ਹੈ ਵਰਕਰਾਂ ਦੀ, ਵਰਕਰ ਆਏ ਹੋਏ ਨੇ ਉਹਨਾਂ ਨੂੰ ਮਿਲਣ ਵਾਸਤੇ। ਬਹੁਤ ਸਾਰੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਵੀ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਵਰਕਰਾਂ ਦੇ ਵਿੱਚ ਵੀ ਖਾਸਾ ਉਤਸ਼ਾਹ ਹੈ। ਕੁਲਦੀਪ ਧਾਲੀਵਾਲ, ਤੁਸੀਂ ਦੇਖ ਸਕਦੇ ਹੋ ਹਜੇ ਕਿ ਸਵੇਰੇ ਨਾਸ਼ਤਾ ਵੀ ਜਿਹੜਾ ਇਹਨਾਂ ਦੀ ਗੱਡੀ ਦੇ ਵਿੱਚ ਹੀ ਜਾਂਦਾ ਹੈ, ਕਿਉਂਕਿ ਰਾਤ ਨੂੰ 3-3 ਵਜੇ ਆਉਂਦੇ ਨੇ ਤੇ ਉਸ ਤੋਂ ਬਾਅਦ ਸਮਾਂ ਜਿਹੜਾ ਇਹਨਾਂ ਨੂੰ ਸੌਣ ਨੂੰ ਵੀ ਨਹੀਂ ਮਿਲ ਰਿਹਾ। ਹੁਣ ਅੱਜ ਹੋ ਗਈ ਹੈ 22 ਮਈ, 1 ਜੂਨ ਨੂੰ ਪੈਣੀਆਂ ਵੋਟਾਂ ਤੇ ਵੇਖਾਂਗੇ ਕਿ ਪੰਜਾਬ ਦੀ ਜਨਤਾ ਕਿਹਨੂੰ ਆਪਣਾ ਜਿਹੜਾ ਸਰਦਾਰ, ਯਾਨੀ ਕਿ ਕਿਹਨੂੰ ਆਪਣਾ ਲੀਡਰ ਚੁਣਦੀ ਹੈ। ਅੰਮ੍ਰਿਤਸਰ ਤੋਂ D4 news ਦੀ ਦੀਪਕ ਭੰਡਾਰੀ ਦੀ ਖਾਸ ਰਿਪੋਰਟ।